ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਇਸ ਟਾਈਮ ਦੇ ਉੱਤੇ Portugal ਦੇ ਵਿੱਚ ਬਹੁਤ ਲੋਕ ਫਸੇ ਹੋਏ ਆ ਜਿਨ੍ਹਾਂ ਦੇ ਹਜੇ ਤੱਕ ਕਾਰਡ ਨਹੀਂ ਆਏ। ਸੋ ਉਹਨਾਂ ਦੇ ਕਾਰਡ ਕਿਉਂ ਨਹੀਂ ਆ ਰਹੇ? ਕਿਉਂਕਿ ਹਰ ਮੇਰੀ ਇੱਕ ਵੀਡੀਓ ਦੇ ਉੱਪਰ ਕਮੈਂਟ ਆ ਰਿਹਾ ਲੋਕਾਂ ਦੇ ਕਿ ਭਾਜੀ, ਮੇਰਾ ਸਟੇਟਸ ਚੇਂਜ ਨਹੀਂ ਹੋਇਆ, ਕੀ ਹੋਏਗਾ ਮੇਰੇ ਨਾਲ, ਕੀ ਹੋਏਗਾ? ਅਪਰੂਵ ਹੋ ਗਿਆ, ਤਿੰਨ ਮਹੀਨਿਆਂ ਤੋਂ ਕਾਰਡ ਨਹੀਂ ਰਿਸੀਵ ਹੋਇਆ, ਕੀ ਵਜ੍ਹਾ ਕੀ? ਲੋਕਾਂ ਦੇ ਕਾਰਡ ਹਜੇ ਤੱਕ ਕਿਉਂ ਨਹੀਂ ਆ ਰਹੇ? ਕਿਉਂਕਿ ਇੱਕ ਸਾਲ ਤੋਂ ਉੱਤੇ biometric ਦਿੱਤਿਆਂ ਨੂੰ ਹੋ ਗਿਆ ਤੇ ਲੋਕ ਵਿਚਾਰੇ ਟੈਨਸ਼ਨ ਦੇ ਵਿੱਚ ਆ ਕਿ ਹੁਣ ਅਸੀਂ ਕਰੀਏ ਤਾਂ ਕਰੀਏ ਕੀ। ਕਿੰਨੇ ਲੋਕਾਂ ਨੇ ਤਾਂ ਕੰਮ ਤੱਕ ਚੇਂਜ ਨਹੀਂ ਕੀਤੇ ਕਿ ਯਾਰ ਕਿਤੇ ਕੰਮ ਚੇਂਜ ਕਰਨ ਦੇ ਚੱਕਰਾਂ 'ਚ ਸਾਨੂੰ ਫਾਲਤਾ ਨਾ ਆ ਜਾਵੇ, ਪਰ ਫਿਰ ਵੀ ਉਹਨਾਂ ਦੇ ਕਾਰਡ ਨਹੀਂ ਆ ਰਹੇ। ਬਹੁਤ ਲੋਕ ਸੀਗੇ, ਉਹਨਾਂ ਦੇ ਫਾਲਤੇ ਵੀ ਆਏ, ਉਹਨਾਂ ਨੇ ਫਾਲਤੇ ਵੀ ਸਬਮਿਟ ਕਰਤੇ। ਫਾਲਤੇ ਸਬਮਿਟ ਕਰਨ ਤੋਂ ਬਾਅਦ ਵੀ ਲੋਕਾਂ ਨੂੰ ਇੱਦਾਂ ਜਲੀਲ ਕੀਤਾ ਜਾ ਰਿਹਾ, ਇਹਦੀ ਵਜ੍ਹਾ ਕੀ ਹੈ? ਪਹਿਲੀ ਗੱਲ ਤਾਂ ਤੁਹਾਨੂੰ ਦੱਸਦੀ ਇਹੀ ਆ ਕਿ AIMA ਚਾਹ ਹੀ ਨਹੀਂ ਰਹੀ ਕਿ ਤੁਹਾਨੂੰ ਕਾਰਡ ਦਿੱਤਾ ਜਾਵੇ, ਕਿਉਂਕਿ ਇੱਕ ਚੀਜ਼ ਹੁੰਦੀ ਹੈ, ਦਿਲ ਦੇ ਵਿੱਚ ਤਮੰਨਾ ਹੁੰਦੀ ਆ ਕਿ ਹਾਂ ਯਾਰ, ਆਪਾਂ ਇਹਨਾਂ ਨੂੰ ਆਹ ਚੀਜ਼ ਕਰਨਾ, ਜੋ ਮਰਜ਼ੀ ਹੋ ਜਾਵੇ। ਠੀਕ ਆ, ਬਹੁਤ ਰਿਕੁਆਇਰਮੈਂਟ ਹੁੰਦੀਆਂ, ਬਹੁਤ ਜ਼ਰੂਰਤਾਂ ਹੁੰਦੀਆਂ, ਕਿਉਂਕਿ ਇਹਨਾਂ ਨੇ ਪਹਿਲਾਂ ਤੁਹਾਨੂੰ ਪਤਾ S I S ਵਾਲੇ ਕਿੰਨੇ ਲੋਕ ਕੱਢ ਕੇ ਸਾਈਡ ਤੇ ਕਰਤੇ, ਉਹਨਾਂ ਨੂੰ ਕੰਟਰੀ ਆਊਟ ਤੱਕ ਇਸ਼ੂ ਕਰ ਦਿੱਤੇ ਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਫਾਲਤੇ ਦਿੱਤੇ ਸੀ, ਪਰ ਫਾਲਤੇ ਬਹੁਤ ਲੋਕਾਂ ਨੇ ਸਬਮਿਟ ਕਰਤੇ ਆਪਣੇ। ਪਰ ਉਸ ਤੋਂ ਬਾਅਦ ਫਾਲਤਾ ਸਬਮਿਟ ਹੋਣ ਤੋਂ ਬਾਅਦ ਕਿਸੇ ਨੂੰ ਪੰਜ ਮਹੀਨੇ ਹੋ ਗਏ, ਕਿਸੇ ਨੂੰ ਛੇ ਮਹੀਨੇ ਹੋ ਗਏ, ਹਜੇ ਤੱਕ ਉਹਨਾਂ ਦਾ ਕੋਈ ਵੀ ਉਹਨਾਂ ਦਾ ਕੋਈ ਅਪਡੇਟ ਨਹੀਂ ਆ ਰਹੀ ਕਿ ਤੁਹਾਡਾ ਕਾਰਡ ਕਦੋਂ ਆਏਗਾ, ਕਦੋਂ ਨਹੀਂ ਆਏਗਾ। ਆਏਗਾ ਤਾਂ ਸਿਰਫ ਸਿਰਫ ਨਵੀਆਂ ਨਵੀਆਂ ਖੇਲਾਂ ਹੋ ਰਹੀਆਂ, ਜਾਂ ਤਾਂ ਤੁਹਾਨੂੰ ਮੈਸੇਜ ਆ ਜਾਂਦੇ ਆ, ਈਮੇਲ ਆ ਜਾਂਦੀ ਹੈ ਕਿ ਆਹ ਚੀਜ਼ ਹੋ ਗਈ ਜੀ ਐਨਾਲਾਈਜ਼ ਦੇ ਵਿੱਚ, ਜਾਂ ਫਿਰ ਪੋਰਟਲ ਦੇ ਉੱਪਰ ਚੱਲ ਪੈਂਦੀ ਹੈ ਗੇਮ ਕਿ ਇੱਦਾਂ ਹੋ ਜਾਣਾ ਜੀ, ਤੁਹਾਡਾ ਸਟੇਟਸ ਇਹ ਹੋ ਰਿਹਾ, ਉਹ ਹੋ ਰਿਹਾ। ਪਰ ਲੋਕਾਂ ਨੂੰ ਹਜੇ ਤੱਕ ਵੀ ਕੋਈ ਰਾਹਤ ਨਹੀਂ ਮਿਲੀ। ਬਹੁਤ ਲੋਕ ਪਰੇਸ਼ਾਨ ਹੋਏ ਵੇ ਆ ਇਸ ਟਾਈਮ ਦੇ ਉੱਤੇ ਕਿ ਸਾਡਾ ਕੋਈ ਗਲਤੀ ਵੀ ਨਹੀਂ, ਮੈਂ ਲੀਗਲ ਐਂਟਰੀ ਕੀਤੀ ਇੱਥੇ, ਸਾਰਾ ਕੁਝ ਡਾਕੂਮੈਂਟ ਸਾਰਾ ਕੁਝ ਦਿੱਤੇ ਆ, ਮੇਰੇ ਫਾਲਤਾ ਆਇਆ ਸੀ, ਮੈਂ ਫਾਲਤਾ ਵੀ ਸਬਮਿਟ ਕੀਤਾ, ਥੋੜ੍ਹਾ ਜਿਹਾ ਲੇਟ ਹੋਇਆ ਕਿਉਂਕਿ ਪੀਸੀਸੀ ਦਾ ਫਾਲਤਾ ਸੀਗੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੀਸੀਸੀ ਇੰਨੀ ਈਜੀ ਨਹੀਂ ਮਿਲਦੀ, ਕਿਉਂਕਿ ਇਹ ਤਾਂ AIMA ਸਿੱਧਾ ਇੰਡੀਅਨ ਐਮਬੈਸੀ ਨੂੰ ਵੀ ਪੁੱਛ ਸਕਦੇ ਆ ਕਿ ਉਸ ਟਾਈਮ ਦੇ ਉੱਤੇ ਤੁਹਾਡੀ ਅਪਾਇੰਟਮੈਂਟ ਕਿੰਨੇ ਦਿਨ ਦੀ ਮਿਲਦੀ ਪਈ ਸੀ, ਕਿੰਨੇ ਟਾਈਮ ਬਾਅਦ ਮਿਲ ਕੇ ਆਉਂਦੀ, ਸਾਰਾ ਕੁਝ ਉਹਨਾਂ ਨੇ ਦੱਸ ਦੇਣਾ। ਸੋ ਫਿਰ ਵੀ ਇਹ ਲੋਕ ਨਾਲ ਧੱਕਾ ਹੋ ਰਿਹਾ। ਇਸ ਚੀਜ਼ ਦੀ ਕਿਸੇ ਨੂੰ ਕੋਈ ਵੀ ਅਪਡੇਟ ਨਹੀਂ ਹੈਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਏਗਾ, ਕਿਉਂਕਿ ਬਹੁਤ ਲੋਕ ਮੈਸੇਜ ਇਹ ਕਰਨ ਲੱਗ ਗਏ ਕਿ ਮੈਂ ਕਾਲ ਸੈਂਟਰ ਦੇ ਵਿੱਚ ਕਾਲ ਕੀਤੀ ਸੀ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਤੇਰਾ ਬਹੁਤ ਜਲਦ ਕਾਰਡ ਆਏਗਾ। ਦੂਜਾ ਕਹਿੰਦਾ ਜੀ ਮੈਨੂੰ ਮੈਂ ਕਾਲ ਕੀਤੀ ਸੀ, ਉਹ ਕਹਿੰਦੇ ਤੂੰ ਫਾਲਤਾ ਲੇਟ ਸਬਮਿਟ ਕੀਤਾ, ਤੇਰਾ ਕਾਰਡ ਨਹੀਂ ਆਉਣਾ, ਤੇਰੀ ਫਾਈਲ ਰਿਜੈਕਟ ਹੋ ਜਾਣੀ। ਮੰਨੀਏ ਤਾਂ ਮੰਨੀਏ ਕਿਹਦੀ, ਟੈਨਸ਼ਨ ਦੇ ਵਿੱਚ ਪੈ ਗਏ। ਇੱਕ ਮੁੰਡਾ ਹੁਣ ਲਾਇਰ ਦੇ ਕੋਲ ਗਿਆ ਸੀ, ਉਹਦਾ ਕਮੈਂਟ ਆਇਆ, ਉਹ ਕਹਿੰਦਾ ਜੀ ਮੈਂ ਲਾਇਰ ਦੇ ਕੋਲ ਗਿਆ ਸੀ, ਕਹਿੰਦੇ ਜਿਨ੍ਹਾਂ ਨੂੰ ਅੰਡਰਗੋਨ ਵਾਲੇ ਮੈਸੇਜ ਆਏ ਉਹਨਾਂ ਦੀ ਫਾਈਲ ਪੱਕੀ ਰਿਜੈਕਟ ਹੋ ਜਾਣੀ, ਤੁਸੀਂ ਕੋਈ ਲਾਇਰ ਕਰ ਲਓ। ਹੋਵੇ ਤਾਂ ਹੋਵੇਗਾ ਕੀ, ਸਮਝ ਨਹੀਂ ਲੱਗਦੀ ਪਈ ਕਿਸੇ ਨੂੰ ਵੀ ਕਿ ਕਿਹੜੇ ਕੇਸ ਫਸ ਗਏ। ਹੁਣ ਇਹਦਾ ਤੁਹਾਨੂੰ ਪਤਾ ਹੀ ਕਿ AIMA ਦੀ ਮਰਜ਼ੀ ਔਰ ਤੁਹਾਡਾ ਲੱਕ, ਇਹਦੇ ਵਿੱਚ ਇਹੀ ਚੱਲਦਾ ਪਿਆ। Portugal ਦਾ ਕਿਸੇ ਨੂੰ ਸਿਸਟਮ ਹੁਣ ਤੱਕ ਸਮਝ ਨਹੀਂ ਆਇਆ ਕਿ AIMA ਕਿਸ ਹਿਸਾਬ ਦੇ ਨਾਲ ਕੰਮ ਕਰ ਰਹੀ ਆ। ਪਹਿਲ ਵਾਲਿਆਂ ਲੋਕਾਂ ਨੂੰ ਫਸਾ ਕੇ ਰੱਖਿਆ ਹੋਇਆ, ਜਿਨ੍ਹਾਂ ਦੇ ਬਾਅਦ ਚੋਂ ਫਾਈਲਾਂ ਲੌਕ ਹੋਈਆਂ ਤੇ ਬਾਅਦ ਚੋਂ ਫਿੰਗਰ ਹੋਇਆ, ਉਹਨਾਂ ਨੂੰ ਬਹੁਤ ਹੱਦ ਤੱਕ ਲੋਕਾਂ ਨੂੰ ਕਾਰਡ ਵੀ ਮਿਲ ਗਿਆ। ਬਹੁਤ ਲੋਕ ਸੇਮ ਸਪੈਸ਼ਲ ਸੈਂਟਰ ਜਿਹੜੀ AIMA, ਉੱਥੋਂ ਬਹੁਤ ਲੋਕ ਪਰੇਸ਼ਾਨ ਹੋਏ ਵੇ ਆ, ਬਹੁਤ ਲੋਕ ਡਰੇ ਹੋਏ ਉੱਥੋਂ ਵੀ ਕਿ ਯਾਰ ਸਾਡੇ ਕਾਰਡ ਨਹੀਂ ਆ ਰਹੇ, ਸਾਡੇ ਨਾਲ ਕੀ ਹੋਏਗਾ। ਉੱਥੋਂ ਬਹੁਤ ਦੇਰ ਬਾਅਦ, ਬਹੁਤ ਟਾਈਮ ਦੇ ਬਾਅਦ ਕੋਈ ਇੱਕ ਅੱਧੀ ਅਪਡੇਟ ਆਉਂਦੀ, ਜਿੱਦਾਂ ਕਿ ਪਿਛਲੇ ਵੀਕ ਅਪਡੇਟ ਆਈ ਸੀ, ਇੱਕ ਭਰਾ ਦਾ ਉੱਥੋਂ ਕਾਰਡ ਰਿਸੀਵ ਹੋਇਆ ਸੀ, ਇੱਕ ਦਾ ਕੇਸ ਅਪਰੂਵ ਹੋਇਆ ਸੀਗਾ। ਸੋ ਇਦਾਂ ਹੀ ਆ, ਹੁਣ ਵੀ ਬਹੁਤ ਲੋਕ ਟੈਨਸ਼ਨ ਦੇ ਵਿੱਚ ਆ ਕਿ ਹੋਵੇਗਾ ਤਾਂ ਹੋਵੇਗਾ ਕੀ ਸਾਡੇ ਨਾਲ, ਸਾਨੂੰ ਸਮਝ ਨਹੀਂ ਲੱਗਦੀ ਪਈ। ਸੋ ਤੁਸੀਂ ਕੀ ਕਰਨਾ, ਤੁਹਾਨੂੰ ਮੈਂ ਇਹੀ ਗੱਲ ਕਹਿੰਦਾ ਹੁੰਦਾ, ਤੁਸੀਂ AIMA ਦੇ ਵਿੱਚ ਵਿਜ਼ਿਟ ਕਰੋ, ਜਾਂਦੇ ਰਹੋ, ਧੱਕੇ ਖਾਂਦੇ ਰਹੋ, ਤੁਹਾਨੂੰ ਕੋਈ ਨਾ ਕੋਈ ਕਿਤੇ ਨਾ ਕਿਤੋਂ ਅਪਡੇਟ ਮਿਲੇਗੀ ਮਿਲੇਗੀ। ਕਿਉਂਕਿ ਬਹੁਤ ਲੋਕ ਇਹੀ ਨਹੀਂ ਪਤਾ ਹੁੰਦਾ ਉਹਨਾਂ ਦੇ ਪੇਪਰ ਕਿਹੜੇ ਅਪਲੋਡ ਹੋਏ ਵੇ ਆ, ਕੀ ਹੈ ਉਹਨਾਂ ਦਾ ਸੀਨ, ਕਿਉਂਕਿ AIMA ਕੋਈ ਇਨਫੋਰਮ ਨਹੀਂ ਕਰਦੀ ਪਈ, ਜਾਂ ਫਿਰ ਤੁਹਾਨੂੰ ਉਹ ਮੇਲਾਂ ਕਰਦੀ ਆ, ਤੁਹਾਡੀਆਂ ਸਪੈਮ ਦੇ ਵਿੱਚ ਚਲੇ ਜਾਂਦੀ ਆ, ਉਸ ਟਾਈਮ ਤੇ ਤੁਹਾਨੂੰ ਰਿਸੀਵ ਨਹੀਂ ਹੋਈ ਹੋਏਗੀ। ਬਹੁਤ ਇਦਾਂ ਦੀ ਟੈਕਨੀਕਲ ਪ੍ਰੋਬਲਮ ਵੀ ਆ ਜਾਂਦੀ ਹੈ ਜਿਹਦੇ ਕਰਕੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਤੁਹਾਡੇ ਨਾਲ ਹੋਇਆ ਕੀ ਸੀ, ਔਰ AIMA ਉਧਰ ਆਪਣੇ ਬੈਠੀ ਹੁੰਦੀ ਹੈ ਕਿ ਅੱਜ ਦਾ ਬੰਦੇ ਨੂੰ ਇਨਫੋਰਮ ਕਰ ਦਿੱਤਾ। ਸੋ ਇੱਕ ਵਾਰ ਤੁਸੀਂ ਵੀ AIMA ਦੇ ਵਿੱਚ ਜਾਂਦੇ ਰਿਹਾ ਕਰੋ, ਤੁਹਾਨੂੰ ਕੋਈ ਨਾ ਕੋਈ ਇਨਫੋਰਮ ਜ਼ਰੂਰ ਇਨਫੋਰਮੇਸ਼ਨ ਜ਼ਰੂਰ ਮਿਲੇਗੀ ਜਿਹਦੇ ਨਾਲ ਤੁਹਾਨੂੰ ਕੋਈ ਆਸਾਨੀ ਹੋਏਗੀ ਔਰ ਤੁਹਾਡੇ ਕੇਸ ਦੇ ਵਿੱਚ ਕੋਈ ਨਾ ਕੋਈ ਅਪਡੇਟ ਮਿਲੇਗੀ। ਸੋ ਇਸ ਦੇ ਟਾਈਮ ਦੇ ਵਿੱਚ ਸਿਰਫ ਔਰ ਸਿਰਫ ਇਹੀ ਇੱਕ ਰਸਤਾ, AIMA ਨੂੰ ਕਾਲ ਕਰਦੇ ਰਹੋ, AIMA ਦੇ ਵਿੱਚ ਜਾਂਦੇ ਰਹੋ, ਤਦ ਹੀ ਤੁਹਾਡਾ ਕੋਈ ਵੀ ਅਪਡੇਟ ਤੁਹਾਨੂੰ ਮਿਲੇਗੀ। ਪਰ ਹਾਂ, ਇਹ ਹੈ ਕਿ ਜਿਹੜੇ ਲੋਕ ਇਹ ਚੀਜ਼ ਸੋਚਦੇ ਆ ਕਿ ਪ੍ਰਪੋਜ਼ ਟੂ ਰਿਜੈਕਸ਼ਨ ਵਾਲਿਆਂ ਦੀ ਪੱਕੀ ਹੀ ਫਾਈਲ ਰਿਜੈਕਟ ਹੋ ਜਾਏਗੀ, ਸੋ ਇਦਾਂ ਦਾ ਨਹੀਂ ਹੋ ਰਿਹਾ। ਸੋ ਤੁਸੀਂ ਦੇਖ ਸਕਦੇ ਆ, ਮੈਂ ਟਿਕਟੌਕ ਤੇ ਵੀਡੀਓ ਪਾਉਂਦਾ, ਕਿੰਨੇ ਬੰਦਿਆਂ ਦੇ ਕਮੈਂਟ ਆਏ ਹੁੰਦੇ ਕਿ ਮੇਰਾ ਪਹਿਲਾਂ ਪ੍ਰਪੋਜ਼ ਟੂ ਰਿਜੈਕਸ਼ਨ ਸੀਗਾ ਤੇ ਹੁਣ ਅਪਰੂਵ ਹੋ ਗਿਆ। ਬਹੁਤ ਲੋਕ ਵੀਡੀਓ ਤੇ ਥੱਲੇ ਕਮੈਂਟ, YouTube ਦੇ ਵੀਡੀਓ ਤੇ ਥੱਲੇ ਵੀ ਕਮੈਂਟ ਇਹੀ ਕਰਦੇ ਹੁੰਦੇ ਆ ਕਿ ਮੇਰਾ ਮੇਰਾ ਪ੍ਰਪੋਜ਼ ਟੂ ਰਿਜੈਕਸ਼ਨ ਸੀਗਾ, ਹੁਣ ਮੇਰਾ ਅਪਰੂਵ ਹੋ ਗਿਆ। ਸੋ ਇਹ ਕਿਤੇ ਵੀ ਨਹੀਂ ਲਿਖਿਆ ਹੈਗਾ, ਨਾ ਹੀ ਇਦਾਂ ਕਿਸੇ ਨਾਲ ਹੋਇਆ ਕਿ ਪੱਕੀ ਹੀ ਜਿਨ੍ਹਾਂ ਦੇ ਉੱਪਰ ਸਟੇਟਸ ਸ਼ੋ ਹੋ ਰਿਹਾ ਤੁਹਾਡਾ ਪੱਕਾ ਹੀ ਰਿਜੈਕਟ ਹੋਏਗਾ। ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਅਪਡੇਟ ਆਏਗੀ। ਪਰ ਹਾਂ, ਇਹਦੇ ਲਈ ਹੈ ਕਿ AIMA delay ਕਰ ਰਹੀ ਹੈ, ਬਹੁਤ ਲੇਟ ਕਰ ਰਹੀ ਹੈ, ਕੋਈ ਵੀ ਅਪਡੇਟ ਨਹੀਂ ਆ ਰਹੀ। ਸਲੋਲੀ ਸਲੋਲੀ ਤੁਹਾਡੀ ਕੋਈ ਨਾ ਕੋਈ ਅਪਡੇਟ ਆਏਗੀ। ਅਗਰ ਤੁਸੀਂ ਚਾਹੁੰਦੇ ਆ ਕਿ ਤੁਸੀਂ ਆਪਣੇ ਦਿਲ ਦੀ ਧੜਕਣ ਨੂੰ ਘਟਾਉਣਾ ਚਾਹੁੰਦੇ ਆ ਤਾਂ ਖੁਦ ਤੁਸੀਂ AIMA ਦੇ ਵਿੱਚ ਵਿਜ਼ਿਟ ਕਰੋ, ਜਿੱਥੇ ਵੀ ਤੁਹਾਨੂੰ ਐਂਟਰੀ ਮਿਲਦੀ ਹੈ, ਕਿੱਥੇ ਵੀ ਤੁਹਾਨੂੰ ਮੌਕਾ ਮਿਲਦਾ, ਟਾਈਮ ਕੱਢ ਕੇ ਇੱਕ ਵਾਰ ਜ਼ਰੂਰ ਜਾਇਓ। I hope ਤੁਹਾਨੂੰ ਕੋਈ ਨਾ ਕੋਈ ਅਪਡੇਟ ਮਿਲ ਜਾਏਗੀ। ਔਰ S I S ਵਾਲਿਆਂ ਦਾ ਵੀ ਬਹੁਤ ਦੇ ਕਮੈਂਟ ਆਏ ਤੇ ਭਾਜੀ ਸਾਡੇ ਬਾਰੇ ਕੀ ਦੱਸੋ, ਕੀ ਹੋਏਗਾ ਕੀ ਨਹੀਂ ਹੋਏਗਾ। ਸੋ ਮੇਰਾ ਵੀਰ, ਹਜੇ ਤੱਕ S I S ਵਾਲਿਆਂ ਦੇ ਲਈ ਕੋਈ ਵੀ ਐਦਾਂ ਦੀ ਜੈਨੂਅਨ ਰਿਪੋਰਟ ਨਹੀਂ ਆਈ ਕਿ ਜਿਹਦੇ ਨਾਲ ਤੁਹਾਡਾ ਕੋਈ ਵੀ ਅੱਗੇ ਫਿਊਚਰ ਦੇ ਵਿੱਚ ਦੱਸ ਸਕੀਏ ਕਿ ਹਾਂਜੀ ਤੁਹਾਨੂੰ ਕਾਰਡ ਮਿਲਣੇ ਆ ਤਾਂ ਮਿਲਣੇ ਹੀ ਆ, ਜਾਂ ਤੁਹਾਨੂੰ ਰਿਪੋਰਟ ਕਰਨਾ ਤਾਂ ਰਿਪੋਰਟ ਹੀ ਕਰਨਾ। ਤੁਹਾਡੇ ਬਾਰੇ ਹਜੇ ਤੱਕ ਕੋਈ ਵੀ ਅਪਡੇਟ ਨਹੀਂ ਆ ਰਹੀ, ਵਿੱਚ ਹੀ ਲਮਕਾ ਕੇ ਰੱਖਿਆ ਹੋਇਆ ਸਾਰਾ ਕੁਝ, ਕੀ ਹੋਏਗਾ ਕੀ ਨਹੀਂ ਹੋਏਗਾ। ਪਰ ਹਾਂ, ਇਹ ਹੈ ਕਿ ਇੱਕ ਲਾਅ ਇਹਨਾਂ ਨੇ ਪਾਸ ਕਰਵਾ ਲਿਆ ਅਸੈਂਬਲੀ ਦੇ ਵਿੱਚੋਂ ਕਿ ਜਿੰਨੇ ਵੀ ਇੱਥੇ ਇਲੀਗਲ ਲੋਕ ਆ ਉਹਨਾਂ ਨੂੰ ਉਹਨਾਂ ਦੀ ਹੋਮ ਕੰਟਰੀ ਭੇਜਣ ਦੇ, ਡਿਪੋਰਟ ਕਰਨ ਦਾ। ਤਾਂ ਆਉਣ ਵਾਲੇ ਦਿਨਾਂ 'ਚ ਦੇਖਦੇ ਆ ਕਿ ਉਹਦੇ ਉੱਪਰ ਕੀ ਅਪਡੇਟ ਆਉਂਦੀ ਆ, ਤੇ ਬਾਕੀ ਜੋ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਕਰਦੇ ਰਹਿੰਦੇ ਹਰ ਰੋਜ਼। ਬਾਕੀ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੁਹਾਡੇ ਹੀ ਕਮੈਂਟਾਂ ਤੋਂ ਅਪਡੇਟ ਮਿਲਦੀ ਆ, ਤੁਹਾਡੇ ਆਸ-ਪਾਸ ਕੀ ਹੋ ਰਿਹਾ, ਕਿਸੇ ਦਾ ਕਾਰਡ ਆਇਆ, ਕਿਸੇ ਨੂੰ ਮੇਲ ਆਈ, ਕਿਸੇ ਦਾ ਕਾਰਡ ਅਪਰੂਵ ਹੋਇਆ, ਜੋ ਵੀ ਕੁਝ ਹੁੰਦਾ ਤਾਂ ਪਲੀਜ਼ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you. ਤੇ ਬਾਕੀ ਚੜ੍ਹਦੀ ਕਲਾ ਚ ਰਹੋ ਸਾਰੇ, ਟੈਨਸ਼ਨ ਨਹੀਂ ਲੈਣੀ।